ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਸ਼੍ਰੀ ਤਰਨਤਾਰਨ ਸਾਹਿਬ ਵਿਖੇ ਅਜਾਇਬ ਘਰ ਵਿੱਚ ਪੰਚਮ ਪਾਤਸ਼ਾਹ ਜੀ ਦੀ ਉਹ ਸਬਰ ਵਾਲੀ ਤਸਵੀਰ, ਜਿਸ ਨਾਲ ਜਬਰ ਦਾ ਨਾਸ ਕੀਤਾ। ਜਿਸ ਸਮੇਂ ਸਮੇਂ ਦੀ ਹਕੂਮਤ ਈਰਖਾਵਾਨ ਸਮੇਂ ਦੇ ਉਹਨਾਂ ਵੈਰੀਆਂ ਨੇ ਸੱਚ ਨਾਲ ਪਾਪ ਕਮਾਇਆ। ਤੱਤੀ ਤਵੀ ਤੇ ਬੈਠਾ ਰੂਪ ਕਰਤਾਰ ਦਾ, ਤੇਰਾ ਭਾਣਾ ਮੀਠਾ ਲਾਗੇ ਮੁਖ ਤੋਂ ਉਚਾਰਦਾ। ਸ੍ਰੀ ਅਜਾਇਬ ਘਰ ਦੇ ਵਿੱਚ ਲੱਗੀ ਮਹਾਰਾਜ ਜੀ ਦੀ ਤਸਵੀਰ। ਆਓ ਇਤਿਹਾਸ ਤੋਂ ਵੀ ਆਪਾਂ ਜਾਣੂ ਹੋਈਏ। ਆਪ ਸਭ ਸੰਗਤਾਂ ਨੂੰ ਸ੍ਰੀ ਅਜਾਇਬ ਘਰ ਤਰਨਤਾਰਨ ਵਿਖੇ ਮਹਾਰਾਜ ਜੀ ਦੀ ਤਸਵੀਰ ਸਮੇਤ ਇਤਿਹਾਸ ਨਾਲ ਜੋੜਨ ਦੀ ਨਿਮਾਣੀ ਕੋਸ਼ਿਸ਼ ਕਰ ਰਿਹਾ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।